ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਪਹੁੰਚੇ ਹੈਗੇ ਬਰਨਾਲੇ ਸ਼ਹਿਰ ਦੇ ਵਿੱਚ ਪੰਜਾਬ ਢੂਲਾ ਐਂਡ ਤਰਪਾਲ ਸਟੋਰ ਤੇ। ਦੇਖ ਸਕਦੇ ਬਾਈ, ਜਿੰਨੀਆਂ ਵੀ ਆਈਟਮਾਂ ਇਹਦੇ ਉੱਤੇ ਲਿਖੀਆਂ ਹੋਈਆਂ ਨੇ ਬਾਈ ਜੀ, ਇੱਕ ਛੱਤ ਦੇ ਤੁਹਾਨੂੰ ਥੱਲੇ ਹਰੇਕ ਆਈਟਮ ਮਿਲ ਜੂਗੀ ਬਾਈ। ਬਾਕੀ ਬਾਈ ਰੰਮੀ ਆਪਣੇ ਨਾਲ ਰਹੂਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਬਾਈ ਨਿਗਾਹ ਮਰਵਾ ਦੇ ਬਾਈ, ਸਟਾਕ ਅੱਜ ਬਾਈ ਕੋਲੇ ਪੂਰਾ ਫੁੱਲ ਆਗਾ, ਠੀਕ ਆ ਬਾਈ ਜੀ। ਜੇ ਤੁਸੀਂ ਰੱਸੀ ਲੈਣੀ ਆ, ਤਰਪਾਲ ਲੈਣੀ ਆ, ਠੀਕ ਆ ਬਾਈ, ਭੂੰਗਾ ਦਾ ਕੱਪੜਾ ਲੈਣਾ ਤਾਂ ਬਾਈਆਂ ਨਾਲ ਸੰਪਰਕ ਜ਼ਰੂਰ ਕਰੋ।
ਗੱਡੀਆਂ ਦੇ ਕਵਰ।
ਗੱਡੀਆਂ ਦੇ ਕਵਰ ਹੋ ਗਏ। ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਰੰਮੀ।
ਸਤਿ ਸ੍ਰੀ ਅਕਾਲ, ਹਾਂਜੀ।
ਠੀਕ ਆ ਬਾਈ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਪਹਿਲਾਂ ਰੱਸੀਆਂ ਬਾਰੇ ਗੱਲਬਾਤ ਕਰੀਏ ਬਾਈ। ਰੱਸੀ ਦੱਸੋ ਆਪਣੇ ਕੋਲੇ ਕਿਹੜੀ ਕਿਹੜੀ ਆ ਜਾਂਦੀ ਹੈ ਬਾਈ ਜੀ?
ਰੱਸੀ ਵੀਰੇ, ਪੀਲਾ ਰੱਸਾ ਹੋ ਗਿਆ, ਭੂੰਗ ਲਈ ਵਰਤਿਆ ਜਾਂਦਾ ਹੈਗਾ ਜੀ।
ਠੀਕ ਹੈ ਜੀ, ਇਹ ਹੋ ਗਿਆ ਬਾਈ ਭੂੰਗ ਵਾਲਾ ਕੱਪੜਾ ਹੈ ਬਾਈ, ਰੱਸਾ।
ਜੀ, ਹਾਂਜੀ।
ਠੀਕ ਆ ਬਾਈ, ਆਹ ਦੇਖ ਸਕਦੇ ਹੋ ਬਾਈ, ਬੰਡਲਾਂ ਦੇ ਬੰਡਲ ਪਏ ਨੇ ਕਿ ਬਾਈ ਜਿਹੜਾ ਮਰਜ਼ੀ ਆ ਕੇ ਚੱਕ ਕੇ ਲੈ ਜਾਓ ਬਾਈ। ਦੇਖ ਸਕਦੇ ਹੋਗੇ ਕਿ ਲੰਬਾਈ ਬਾਈ ਕਿੰਨੀ ਕੁ ਮਿਲ ਜੂਗੀ ਇਹਦੇ ਵਿੱਚ?
ਲੰਬਾਈ ਬਾਈ ਜਿੰਨੀ ਮਰਜ਼ੀ ਲੈ ਲਓ ਜੀ ਉਹ ਰੋਲ।
ਠੀਕ ਆ ਬਾਈ ਜੀ, ਰੋਲ ਦਾ ਰੋਲ ਬਾਈ ਇਹ ਲੈਣਾ ਤਾਂ ਇਹ ਵੀ ਮਿਲ ਜੂਗਾ, ਕੱਟ ਕੇ ਠੀਕ ਆ ਜੀ, ਇਹ ਵਾਲਾ ਬਾਈ ਜੀ?
ਪਰਾਲੀ ਦੀਆਂ ਗੱਠਾਂ ਬੰਨ੍ਹਣ ਨੂੰ ਜੀ। ਹਾਂਜੀ, ਇਹ ਪਰਾਲੀ ਦੀਆਂ ਗੱਠਾਂ ਵਗੈਰਾ ਬੰਨ੍ਹਣ ਨੂੰ ਜੀ।
ਠੀਕ ਆ ਜੀ, ਜਿਵੇਂ ਅੱਜ ਕੱਲ੍ਹ ਨਾ ਬਾਈ ਪਰਾਲੀ ਦਾ ਬਹੁਤ ਚੱਲ ਰਿਹਾ ਨਾ ਬਾਈ, ਠੀਕ ਆ ਬਾਈ, ਤਾਂ ਤੁਸੀਂ ਇਹ ਵੀ ਲਿਜਾ ਸਕਦੇ ਹੋ। ਗੱਠਾਂ ਹੋ ਗਈਆਂ ਬਾਈ, ਤੁਸੀਂ ਟਰਾਲੀ ਦੇ ਉੱਪਰ ਇਹ ਵੀ ਪਾ ਸਕਦੇ ਹੋਗੇ। ਕੁਆਲਿਟੀ ਬਾਈ ਇੱਕ ਨੰਬਰ ਰਹੂਗੀ ਬਾਈ?
ਹਾਂਜੀ, ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਬਾਈ, ਇਹ ਰੱਸੀ ਆ ਗਈ ਬਾਈ ਜੀ।
ਇਹ ਕਾਲਾ ਰੱਸਾ ਆ ਗਿਆ ਜੀ, ਇਹਨੂੰ ਬਲੈਰੋ ਪਿਕਅਪ ਵਾਲੇ, ਟਰਾਲੇ ਵਾਲੇ ਉੱਪਰ ਦੀ ਸਮਾਨ ਵਗੈਰਾ ਬੰਨ੍ਹਣ ਨੂੰ ਕੰਮ ਲੈਂਦੇ ਨੇ।
ਠੀਕ ਹੈ ਜੀ, ਇੱਕ ਖਾਸੀਅਤ ਹੋਰ ਆ ਨਾ ਬਈ, ਇਹਦੇ ਨਾਲ ਪਾੜਦਾ ਨਹੀਂ ਹੈਗਾ ਨਾ ਬਈ, ਜਿਹੜਾ ਵੀ ਕੁਝ ਹੋ ਗਿਆ ਨਾ, ਤਰਪਾਲ ਪਾਈ ਹੋਵੇ, ਕੁਛ ਮਰਜ਼ੀ ਪਾਇਆ ਹੋਵੇ ਬਾਈ।
ਤਰਪਾਲ ਨਹੀਂ ਪਾੜਦੀ ਹੈਗੀ, ਹਾਂਜੀ।
ਤੇ ਆਹ ਦੇਖੋ ਬਾਈ, ਇਹ ਰੱਸੀਆਂ ਆ ਗਈਆਂ ਬਾਈ।
ਹਾਂਜੀ, ਇਹ ਵੀ ਭੂੰਗ ਵਾਲੇ ਜੀ, ਤੂੜੀ ਵਾਲੀ ਟਰਾਲੀ ਤੇ ਵਰਤਦੇ ਨੇ ਜੀ, ਕੱਪੜੇ ਦੇ ਖੂੰਜਿਆਂ ਤੇ ਜੀ।
ਠੀਕ ਆ ਬਾਈ, ਆਹ ਦੇਖੋ ਬਾਈ, ਦੇਖ ਸਕਦੇ ਹੋਗੇ ਬੰਡਲਾਂ ਦੇ
ਇਹ ਨਾਈਲੌਨ ਦੇ ਵਿੱਚ ਆ ਵੀਰੇ, ਨਾ ਟੁੱਟੇ ਕਰੇ, ਕੁਛ ਨਹੀਂ ਹੁੰਦਾ ਹੈਗਾ ਜੀ।
ਓਕੇ ਜੀ।
ਜਿਵੇਂ ਮਰਜ਼ੀ ਖਿੱਚੀ ਕਰੀ ਹਾਂਜੀ, ਹਾਂਜੀ।
ਨਾ ਟੁੱਟੇ ਨਾ ਖਹਿੜਾ ਛੁੱਟੇ। ਠੀਕ ਆ ਬਾਈ, ਇਹ ਰੱਸੀ ਦਾ ਬਾਈ ਉਹ ਕੰਮ ਆਗਾ, ਠੀਕ ਆ ਬਾਈ। ਆਹ ਦੇਖੋ ਬਾਈ, ਦੇਖ ਸਕਦੇ ਹੋ ਕਿ ਬੰਡਲਾਂ ਦੇ ਬੰਡਲ, ਜਿਵੇਂ ਤੁਹਾਨੂੰ ਮੈਂ ਕਹਿ ਰਿਹਾ ਬਾਈ, ਹਰੇਕ ਪ੍ਰਕਾਰ ਦੀ ਤੁਹਾਨੂੰ ਰੱਸੀ ਮਿਲ ਜੂਗੀ। ਆਹ ਚੱਕੋ ਬਾਈ, ਠੀਕ ਆ ਬਾਈ। ਤੇ ਮਲਾਈ ਰੱਸੀ ਵੀ ਹੁੰਦੀ ਆ ਬਾਈ ਆਪਣੇ ਕੋਲੇ?
ਹਾਂਜੀ, ਹਾਂਜੀ ਵੀਰੇ, ਆਹ ਮਲਾਈ ਰੱਸੀ ਆ ਪਿਆ ਗਾ ਜੀ, ਵਾਈਟ ਕਲਰ ਵਾਲਾ ਜੀ।
ਠੀਕ ਆ ਜੀ, ਆ ਦਿਖਾ ਦਈਏ ਬਾਈ ਤੁਹਾਨੂੰ, ਨਿਗਾਹ ਮਰਵਾ ਦਈਏ ਬਾਈ, ਤੇ ਚੈੱਕ ਕਰ ਸਕਦੇ ਹੋ ਬਾਈ, ਤੁਹਾਨੂੰ ਹਰੇਕ ਬਾਈ ਰੱਸੀ ਮਿਲ ਜੂਗੀ, ਠੀਕ ਆ ਬਾਈ। ਆਹ ਕੀ ਚੀਜ਼ ਆ ਗਈ ਵੀਰ ਰੰਮੀ?
ਖੁੱਲੀ ਬੈਲਟ ਆ ਗਈ ਜੀ।
ਠੀਕ ਆ ਜੀ, ਮੈਨੂੰ ਤਾਂ ਲੱਗਿਆ ਬਾਈ ਕੋਈ ਪਰਾਤ ਵਗੈਰਾ ਚੱਕ ਲਈ।
ਨਹੀਂ, ਖੁੱਲੀ ਬੈਲਟ ਆ ਗਈ, ਟਰਾਲਿਆਂ ਵਗੈਰਾ, ਗੱਠਾਂ ਵਗੈਰਾ ਬੰਨ੍ਹਣ ਨੂੰ ਜੀ, ਪਰਾਲੀ ਦੇ ਲਈ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਆ ਬਾਈ, ਤੇ ਦੇਖ ਸਕਦੇ ਹੋ ਬਾਈ, ਇਹ ਕਿਵੇਂ ਮਿਲਦੀ ਆ ਬਾਈ? ਤੁਲਮੀ ਮਿਲਦੀ ਆ ਜਾਂ ਕਿਲੋਆਂ ਦੇ ਹਿਸਾਬ ਨਾਲ ਮਿਲਦੀ ਹੈਗੀ।
ਕਿਲੋਆਂ ਦੇ ਹਿਸਾਬ ਨਾਲ ਮਿਲਦੀ। ਹਾਂਜੀ, ਹਾਂਜੀ।
ਠੀਕ ਆ ਬਾਈ, ਰੇਟ ਬਾਈ ਤੁਸੀਂ ਪਤਾ ਕਰ ਸਕਦੇ ਹੋਗੇ, ਬਾਕੀ ਸਕਰੀਨ ਤੇ ਨੰਬਰ ਹੈਗਾ ਗਾ ਬਾਈ। ਤੇ ਆਪਾਂ ਨੂੰ ਬਾਈ ਤਰਪਾਲਾਂ ਦੱਸੋ ਕਿਹੜੀਆਂ ਕਿਹੜੀਆਂ ਮਿਲ ਜਾਣਗੀਆਂ ਬਾਈ ਰੰਮੀ?
ਤਰਪਾਲਾਂ ਵੀਰੇ ਸਾਰੀਆਂ ਮਿਲ ਜਾਂਦੀਆਂ, ਜਿਹੜੀ ਮਰਜ਼ੀ ਸਾਈਜ਼, ਬਲੈਰੋ ਪਿਕਅਪ ਦਾ ਸਾਈਜ਼ ਜੀ।
ਓਕੇ ਜੀ।
ਤੇ ਵਾਟਰਪ੍ਰੂਫ ਹੋ ਗਏ।
ਠੀਕ ਹੈ ਜੀ, ਇਹ ਆ ਗਏ ਬਾਈ।
ਇਹ ਟਰੈਕਟਰਾਂ ਦੇ ਕਵਰ, ਕੰਬਾਈਨਾਂ ਦੇ ਕਵਰ ਜੀ।
ਠੀਕ ਹੈ ਜੀ, ਇਹ ਟਰੈਕਟਰਾਂ ਦੇ ਕਵਰ ਆ ਗਏ, ਕੰਬਾਈਨਾਂ ਦੇ, ਮੋਟਰਸਾਈਕਲ, ਗੱਡੀਆਂ, ਕਾਰਾਂ ਦੇ ਬਾਈ?
ਮੋਟਰਸਾਈਕਲ ਆਹ ਗੱਡੀਆਂ ਦੇ ਨੀਚੇ ਪਏ।
ਠੀਕ ਹੈ ਜੀ, ਲਓ ਮਿੱਤਰੋ, ਇਹ ਆ ਦੇਖ ਸਕਦੇ ਹੋਗੇ ਮੋਟਰਸਾਈਕਲ, ਕਾਰਾਂ, ਗੱਡੀਆਂ ਦੇ, ਇਹ ਵੀ ਲਿਜਾ ਸਕਦੇ ਹੋ ਬਾਈ।
ਕੱਪੜਾ ਆ ਗਿਆ ਜੀ।
ਠੀਕ ਹੈ ਜੀ, ਇਹ ਕਿਹੜਾ ਕੱਪੜਾ ਆ ਗਿਆ ਬਾਈ?
ਅਮਰੀਕਨ ਕੱਪੜਾ।
ਅਮਰੀਕਨ ਕੱਪੜਾ ਆ ਗਿਆ ਹੈ ਬਾਈ। ਹਾਂਜੀ। ਠੀਕ ਹੈ, ਲੈ ਮਿੱਤਰੋ ਦੇਖ ਸਕਦੇ, ਮੁਲਾਇਮ ਵੀ ਬਹੁਤ ਆ ਨਾ ਬਾਈ।
ਹਾਂਜੀ, ਨਾ ਸਕ੍ਰੈਚਲੈਸ ਆ, ਵਾਟਰਪ੍ਰੂਫ ਹੈ ਜੀ।
ਓਕੇ ਜੀ, ਪਾਣੀ ਬਾਈ ਸਿਮਦਾ ਨਹੀਂ ਜਮੇ ਵੀ?
ਨਹੀਂ ਸਿਮਦਾ ਹੈਗਾ ਜੀ।
ਠੀਕ ਆ ਬਾਈ, ਇਹ ਵੀ ਲਿਜਾ ਸਕਦੇ ਹੋ ਬਾਈ। ਤੇ ਇਹਨਾਂ ਦੇ ਵਿੱਚ ਬਾਈ?
ਇਹ ਵੀ ਗੱਡੀਆਂ ਦੇ ਕਵਰ ਆ ਜੀ।
ਇਹ ਵੀ ਗੱਡੀਆਂ ਦੇ ਕਵਰ ਆ ਗਏ ਆ ਬਾਈ।
ਵਾਟਰਪ੍ਰੂਫ ਕੱਪੜੇ ਆ।
ਠੀਕ ਆ ਜੀ, ਰੇਟ ਦੱਸ ਦਈਏ ਬਾਈ, ਕਿੱਥੇ ਕੁ ਸ਼ੁਰੂ ਹੋ ਜਾਂਦਾ ਬਾਈ ਰੰਮੀ ਆਪਣੇ ਕੋਲੋਂ ਕਵਰ ਤਕਰੀਬਨ?
ਵੀਰੇ 1200 ਤੋਂ ਸ਼ੁਰੂ ਹੋ ਜਾਂਦਾ, ਜਿਹੜੀ ਮਰਜ਼ੀ ਕਾਰ ਦਾ ਲੈ ਕੇ ਜਾ ਸਕਦੇ ਹੋ।
ਓਕੇ ਬਾਈ ਜੀ, ਆ ਆ ਗਏ ਬਾਈ।
ਇਹ ਕੁਰਸੀਆਂ ਆ ਗਈਆਂ ਜੀ, ਫੋਲਡੇਬਲ ਜੀ।
ਠੀਕ ਹੈ ਜੀ, ਦਿਖਾ ਦਈਏ ਬਾਈ ਮਾੜੀਆਂ ਜੀ। ਫੋਲਡੇਬਲ ਬਾਈ ਕੁਰਸੀਆਂ ਆ ਗਈਆਂ ਨਾ ਬਾਈ, ਜਿਵੇਂ ਪਾਰਕਿੰਗ ਵਗੈਰਾ 'ਚ ਜਿੱਥੇ ਲਾਉਣੀ ਆ ਨਾ ਬਾਈ ਤੁਸੀਂ, ਉੱਥੇ ਲਿਜਾ ਲਾ ਸਕਦੇ ਹੋਗੇ ਨਾ ਬਾਈ। ਆਹ ਦੇਖੋ ਬਾਈ, ਲੈ ਬਈ, ਦੇਖ ਸਕਦੇ ਹੋਗੇ।
ਬਹਿ ਕੇ ਦੇਖ ਲਓ ਬਈ।
ਲੈ ਵੀ ਬਹਿ ਕੇ ਵੀ ਦੇਖ ਲਈਏ ਬਈ, ਡਿੱਗ ਨਾ ਜਾਵਾਂ ਰੰਮੀ ਯਾਰ।
ਨਹੀਂ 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 ਵੀਰੇ।
ਠੀਕ ਆ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ, ਇਹ ਵੀ ਮਿਲ ਜੂਗੀ ਬਈ ਤੁਹਾਨੂੰ, ਹੈ ਨਾ ਬਈ? ਆਹ ਦੇਖੋ ਬਈ, ਇਹਦੇ ਵਿੱਚ ਤੁਸੀਂ ਗਲਾਸ ਵੀ ਧਰ ਸਕਦੇ ਹੋਗੇ ਨਾ।
ਹਾਂਜੀ ਹਾਂਜੀ। ਇੱਧਰ ਨੂੰ।
ਕੁਆਲਿਟੀ ਇਹਦੀ ਵੀ ਬਈ ਇੱਕ ਨੰਬਰ ਮਿਲੂਗੀ, ਠੀਕ ਆ ਬਈ?
ਹਾਂਜੀ ਹਾਂਜੀ ਵੀਰੇ, ਵਧੀਆ।
ਠੀਕ ਆ ਜੀ। ਉੱਧਰ ਦੀ ਅੱਧੜ ਦੀ ਜਾਂ ਪਾੜ ਦੀ ਤਾਂ ਨਹੀਂ ਬਈ ਰੰਮੀ?
ਨਹੀਂ ਨਹੀਂ ਵੀਰੇ, ਬਹੁਤ ਵਧੀਆ ਕੁਆਲਿਟੀ ਆ ਗਈ ਜੀ, ਕੁਛ ਨਹੀਂ ਹੁੰਦਾ ਗਾ।
ਠੀਕ ਆ ਜੀ। ਮਤਲਬ ਇਹ ਵੀ ਇੱਕ ਤਰ੍ਹਾਂ ਦੇ ਭੂੰਗਾਂ ਦੇ ਕੱਪੜੇ ਵਾਲਾ ਕਹਿ ਸਕਦੇ ਨੇ ਬਈ, ਥੋੜਾ ਜਿਹਾ ਬਸ ਉਹ ਤੋਂ ਕੁਆਲਿਟੀ ਥੋੜੀ ਡਾਊਨ ਆ ਜਾਂਦੀ ਬਈ।
ਹਾਂਜੀ ਹਾਂਜੀ ਵੀਰੇ।
ਤੇ ਇਹ ਵੀ ਲਿਜਾ ਸਕਦੇ ਹੋ ਬਈ। ਆਹ ਦੇਖੋ ਬਈ, ਕਿੱਥੇ ਮਰਜ਼ੀ ਚੱਕ ਕੇ ਲੈ ਜਾਓ। ਇੱਕ ਨਾ ਬਈ, ਜਦੋਂ ਆਪਾਂ ਪਿਕਨਿਕ ਵਗੈਰਾ ਮਨਾਉਣ ਜਾਂਦੇ ਨਾ ਬਈ, ਛਾਤਰੀਆਂ ਵੀ ਮਿਲ ਜਾਂਦੀਆਂ ਨੇ ਆਪਣੇ ਕੋਲ, ਜਿਹੜਾ ਆਪਾਂ ਉਹ ਕਹਿੰਦੇ ਹੁੰਦੇ ਹੈਗੇ ਨਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਠੀਕ ਆ ਬਈ, ਆਜੋ ਤੁਹਾਨੂੰ ਉਹ ਵੀ ਦਿਖਾ ਦਿੰਦੇ ਹੈਗੇ ਬਈ। ਤੇ ਆਹ ਚੱਕੋ ਬਈ, ਆਹ ਆ ਗਿਆ ਆਪਣੇ ਕੋਲੇ, ਇਹ ਛਾਤਰੀ ਆ ਗਈ ਹੈ ਨਾ ਬਈ ਰੰਮੀ? ਠੀਕ ਆ ਬਈ, ਇਹ ਦੇਖ ਸਕਦੇ ਹੋਗੇ ਛਾਤਰੀ ਆ ਗਈ ਬਈ, ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ ਵੀਰੇ।
ਆਹ ਨਿਗਾਹ ਮਰਵਾ ਦੇ ਬਈ, ਸਾਰਾ ਸਟਾਕ ਪਿਆ ਹੈਗਾ, ਚੈੱਕ ਕਰੋ ਬਈ। ਤੇ ਬਹੁਤ ਪ੍ਰਕਾਰ ਦੀਆਂ ਬਈ ਛਾਤਰੀਆਂ ਮਿਲ ਜਾਣਗੀਆਂ ਤੁਹਾਨੂੰ, ਠੀਕ ਆ ਬਈ। ਵੱਡੀਆਂ ਛਾਤਰੀਆਂ ਆ ਗਈਆਂ ਇਹ। ਤੇ ਇੱਕ ਬਈ ਕਹਿੰਦੇ ਹੁੰਦੇ ਆ ਕਿ ਆਪਾਂ ਪਿਕਨਿਕ ਤੇ ਉਹ ਲਾਉਣੇ ਹੁੰਦੇ ਆ ਕਿ ਤੰਬੂ ਜਾਂ।
ਹਾਂਜੀ, ਟੈਂਟ ਜੀ।
ਠੀਕ ਆ ਜੀ।
ਟੈਂਟ ਆ ਪਿਆ ਗਾ ਜੀ।
ਠੀਕ ਆ ਜੀ। ਟੈਂਟ, ਟੈਂਟ ਕਹਿੰਦੇ ਨੇ।
ਆਹ ਨੀਚੇ ਪਿਆ ਗਾ ਜੀ, ਆ ਬੈਗ ਆ ਪਿਆ ਜੀ।
ਆਹ ਪਿਆ ਬਈ, ਆਹ ਲਓ ਬਈ, ਆਹ ਦੇਖ ਸਕਦੇ ਹੋ। ਜੇ ਤੁਸੀਂ ਪਿਕਨਿਕ ਤੇ ਕਿਤੇ ਵੀ ਘੁੰਮਣ ਜਾਂਦੇ ਹੋ ਬਈ, ਆਹ ਟੈਂਟ ਲੈ ਜਾਓ ਬਈ, ਤੇ ਇਹ ਤੁਸੀਂ ਲਗਾਓ ਤੇ ਇੱਕ ਤਰ੍ਹਾਂ ਦਾ ਕਮਰਾ ਮਿੰਟਾਂ ਦੇ ਵਿੱਚ ਤਿਆਰ ਹੋ ਜਾਊਗਾ ਨਾ ਬਈ।
ਹਾਂ, ਚਾਰ ਜਣੇ ਵਧੀਆ ਪੈ ਜਾਂਦੇ, ਬੱਚੇ ਪੰਜ ਛੇ ਵਧੀਆ ਪੈ ਜਾਂਦੇ ਵੀਰੇ ਇਹਦੇ।
ਠੀਕ ਆ ਬਈ। ਰੇਟ ਦੱਸ ਦੀ ਵੀ ਰੰਮੀ ਇਹਦਾ ਮਾੜਾ ਜਿਹਾ।
ਰੇਟ ਇਹਦਾ 2200 ਰੁਪਏ ਲਾ ਦਾਂਗੇ ਵੀਰੇ।
ਠੀਕ ਆ ਜੀ। ਲੈ ਮਿੱਤਰੋ ਬਾਈ ਸ਼ੇਅਰ ਕਰਕੇ ਆ ਗਿਆ ਜੀ।
ਹਾਂਜੀ, 2200 ਮਤਲਬ ਕਿ ਜੇ ਨਾਲ ਚੇਅਰ ਲੈਣੀ ਤਾਂ 3000 ਚ ਸਾਰਾ ਕੁਝ ਇਕੱਠਾ ਕਰ
ਠੀਕ ਆ। ਲੈ ਮਿੱਤਰੋ, 3000 ਦੇ ਵਿੱਚ ਨਾਲ ਚੇਅਰ ਵੀ ਮਿਲ ਜੂਗੀ ਬਈ। ਤੇ ਅੱਜ ਤੁਹਾਨੂੰ ਇੱਧਰ ਦਿਖਾਉਣੇ ਕਿ ਬਈ ਸਟਾਕ ਦੇਖ ਸਕਦੇ ਹੋਗੇ।
ਇਹ ਟਰੈਕਟਰਾਂ ਦੀ ਸੀਟ ਦੇ ਜੀ ਹੁਣ।
ਇਹ ਟਰੈਕਟਰਾਂ ਦੇ ਸੀਟ ਕਵਰ ਆ ਗਏ ਨਾ ਬਈ, ਚੱਕੋ ਮਿੱਤਰੋ, ਦੇਖ ਸਕਦੇ ਹੋਗੇ।
ਹਾਂਜੀ,
ਆਹ ਦੇਖੋ ਬਈ, ਹੈਵੀ ਕੁਆਲਿਟੀ ਦੇ ਵਿੱਚ ਹਰੇਕ ਤੁਹਾਨੂੰ ਸੀਟ ਕਵਰ ਮਿਲ ਜੂਗਾ, ਸੀਟ ਕਵਰ ਲਿਜਾ ਸਕਦੇ ਹੋਗੇ ਹਰੇਕ ਰੰਗ ਦਾ, ਜੌਂਡੀਅਰ ਦਾ, ਫਾਰਮ ਟਰੈਕ ਦਾ, ਸਵਰਾਜ ਦਾ।
ਜਿਹੜੇ ਮਰਜ਼ੀ ਟਰੈਕਟਰ ਲਾਓ ਜੀ। ਸਵਰਾਜ ਦਾ, ਪ੍ਰੀਤ ਦਾ, ਜੌਂਡੀਅਰ ਦਾ, ਜਿਹੜਾ ਮਰਜ਼ੀ।
ਠੀਕ ਆ ਬਈ, ਇਹ ਵੀ ਤੁਸੀਂ ਲਿਜਾ ਸਕਦੇ ਹੋਗੇ ਬਈ। ਢੇਰਾਂ ਦੇ ਢੇਰ ਬਾਈਆਂ ਨੇ ਲਾਏ ਪਏ ਨੇਗੇ ਨਾ ਬਈ। ਆ ਕੇ ਮੇਲਾ ਤੁਸੀਂ ਲੁੱਟਣਾ ਗਾ ਪੰਜਾਬ ਢੂਲਾ ਐਂਡ ਤਰਪਾਲ ਸਟੋਰ ਤੇ। ਤੇ ਆਹ ਦੇਖ ਲਓ ਬਈ, ਅੱਜ ਕੱਲ ਕਹਿ ਸਕਦੇ ਕਿ ਟੋਚਨ ਆ ਗਏ ਨਾ ਬਈ,
ਇਹ ਟਰੈਕਟਰਾਂ ਦੀਆਂ ਇਹ ਮਤਲਬ ਨਹੀਂ, ਟਰੈਕਟਰ ਸਮਾਨ ਬੰਨਣ ਨੂੰ ਟਰਾਲੇ ਵਾਲੇ ਬੈਲਟਾਂ ਵਰਤਦੇ ਨੇ ਜੀ।
ਬੈਲਟਾਂ ਵਰਤਦੇ ਨੇ ਇਹ ਬੈਲਟਾਂ ਆ ਗਈਆਂ ਨਾ ਬਈ।
ਹਾਂਜੀ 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 ਵੀਰੇ।
ਠੀਕ ਆ ਬਈ, ਬੈਲਟਾਂ ਵੀ ਤੁਸੀਂ ਲਿਜਾ ਸਕਦੇ ਹੋਗੇ, ਠੀਕ ਆ ਬਈ। ਤੇ ਸਮਾਨ ਬਾਈਆਂ ਕੋਲੇ ਹਰੇਕ ਬਈ, ਹਰੇਕ ਤਰ੍ਹਾਂ ਦਾ ਜਿਹੜਾ ਆਪਾਂ ਘਰ ਦੇ ਵਿੱਚ ਕੰਮ ਆਉਣ ਵਾਲਾ, ਠੀਕ ਆ ਬਈ ਜੀ, ਕਿਸਾਨੀ ਨਾਲ ਸੰਬੰਧਿਤ ਹਰੇਕ ਸਮਾਨ ਮਿਲ ਜੂਗਾ। ਆਉਣਾ ਕਿੱਥੇ ਹੈ ਕਿ ਪੰਜਾਬ ਢੂਲਾ ਐਂਡ ਤਰਪਾਲ ਸਟੋਰ ਤੇ।
ਤੇ ਇੱਕ ਆ ਪੱਲੀਆਂ ਵੀਰੇ।
ਠੀਕ ਆ ਬਈ, ਪੱਲੀਆਂ ਦਿਖਾ ਦਈਏ ਬਈ, ਆ ਜਾਓ ਬਈ। ਆਹ ਦੇਖ ਲਓ ਬਈ।
ਪੱਲੀਆਂ ਜੀ, ਆ ਟਾਲੀਆਂ ਬਣੀਆਂ ਬਣਾਈਆਂ, 8 ਬਾਈ 8 ਦਾ ਸਾਈਜ਼ ਆ ਜੀ।
ਠੀਕ ਆ, ਖੋਲ ਦੀ ਮਾੜੀ ਜੀ।
ਖੋਲ ਦੋ ਜੀ, ਖੋਲ ਦੋ।
ਲੈ ਬਈ, 8 ਬਾਈ 8 ਦਾ ਸਾਈਜ਼ ਆ ਗਿਆ ਨਾ ਬਈ। ਲੈ ਵੀ ਚੈੱਕ ਕਰੋ ਬਈ, ਪੱਲੀਆਂ ਆ ਗਈਆਂ ਨਾ ਬਈ ਜਿਵੇਂ ਹੁਣ।
ਹਾਂਜੀ ਹਾਂਜੀ। ਨਾਈਲੌਨ ਦੇ ਕੱਪੜੇ ਜਾਂ ਨਾ ਪਾਟੇ ਵੀਰੇ, ਕੁਛ ਵੀ ਨਹੀਂ ਹੁੰਦਾ ਹੈਗਾ, ਜਿਵੇਂ ਮਰਜ਼ੀ ਸਮਾਨ ਲਓ।
ਓਕੇ ਬਈ, ਭੂੰਗਾ ਦੇ ਕੱਪੜੇ ਤੋਂ ਵੀ ਬਣੀਆਂ ਮਿਲ ਜਾਣਗੀਆਂ ਬਈ ਆਪਾਂ ਨੂੰ।
ਹਾਂਜੀ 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 ਵੀਰੇ।
ਆਇਆ ਬਈ, ਨਿਗਾਹ ਮਰਵਾਈ ਦਿੰਨੇ ਆਗੇ ਨਾਲ ਦੀ ਨਾਲ ਤੁਹਾਨੂੰ। ਆਹ ਚੈੱਕ ਕਰੋ ਬਈ, ਹਰੇਕ ਪ੍ਰਕਾਰ ਦੀ ਤੁਹਾਨੂੰ ਪੱਲੀ ਮਿਲ ਜੂਗੀ, ਬੈੱਡ ਬਣੇ ਹੋਏ ਮਿਲ ਜਾਣਗੇ ਨਾ ਬਈ।
ਬਾਕ ਤੇ ਜਿਵੇਂ 12 15 ਦਾ ਪਸ਼ੂਆਂ ਦੇ ਮੂਹਰੇ ਲਾਉਣ ਨੂੰ ਕੱਪੜਾ ਚਾਹੀਦਾ, ਸਾਰਾ ਪੀਸ ਤਿਆਰ ਆ ਗਿਆ, ਤਣੀਆਂ ਵਗੈਰਾ ਲੱਗੀਆਂ ਵੀ ਹੋਣਗੀਆਂ ਪੱਕੇ।
ਓਕੇ ਬਈ, ਇਹ ਵੀ ਪੱਲੀਆਂ ਆ ਗਈਆਂ ਬਈ ਰੰਮੀ।
ਹਾਂਜੀ, ਇਹ ਸਾਰੀਆਂ ਪੱਲੀਆਂ ਜੀ।
ਠੀਕ ਹੈ, ਭੂੰਗਾ ਦੇ ਕੱਪੜੇ ਤੋਂ ਬਣੀ ਹੋਈਆਂ ਨਾ ਬਈ।
ਹਾਂਜੀ ਹਾਂਜੀ ਹਾਂਜੀ।
ਲੈ ਮਿੱਤਰੋ, ਦੇਖ ਸਕਦੇ ਹੋ ਕਿ ਆਹ ਦੇਖ ਸਕਦੇ ਹੋ।
ਇਹ ਕਾਰਾਂ ਦੇ ਕਵਰ ਆ ਗਏ ਜੀ।
ਓਕੇ ਬਾਈ, ਠੀਕ ਹੈ ਬਾਈ, ਸਟਾਕ ਬਾਈਆਂ ਕੋਲੇ ਫੁੱਲ ਹੈਗਾ। ਤੇ ਆਉਣਾ ਕਿੱਥੇ ਹੈਗਾ? ਪੰਜਾਬ ਢੂਲਾ ਐਂਡ ਤਰਪਾਲ ਰੋਡ ਤੇ। ਬਾਕੀ ਸਕਰੀਨ ਤੇ ਨੰਬਰ ਹੈਗਾ ਬਈ, ਸੰਪਰਕ ਜ਼ਰੂਰ ਕਰ ਲਿਓ। ਤੇ ਇੱਕ ਨੰਬਰ ਕੁਆਲਿਟੀ 'ਚ ਰੇਟ ਵੀ ਵਾਜਬ ਮਿਲ ਜੂਗਾ। ਧੰਨਵਾਦ।